ਅੱਜ ਕੱਲ੍ਹ ਭਗਵੰਤ ਮਾਨ ਸਿੰਘ ਬਣ ਕੇ, ਭਗਵੰਤ ਸਿੰਘ ਮਾਨ ਬਣ ਕੇ ਵਿਚਰ ਰਹੇ ਨੇ। ਔਰ ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ 'ਚ ਮਤੇ ਪੜ੍ਹ ਕੇ ਸੁਣਾਏ ਸੀ ਕਿ ਜੀ ਆਹ ਦੇਖ ਲਓ, ਇਹ ਮਤਿਆਂ 'ਚ ਆਪ ਪਾਸ ਕੀਤਾ ਹੋਇਆ ਹੈ। ਔਰ ਉਹ ਮਤੇ ਫਿਰ ਮੀਡੀਆ 'ਚ ਵੀ ਘੁੰਮੇ। ਗੋਬਿੰਦ ਸਿੰਘ ਲੌਂਗੋਵਾਲ ਜਦੋਂ ਇਹ ਸਬ ਕਮੇਟੀ ਬਣਾਉਂਦੇ ਨੇ, ਜਨਰਲ ਸਕੱਤਰ ਦੀ ਡਿਊਟੀ ਲਾਉਂਦੇ ਨੇ ਉਸ ਵੇਲੇ ਦੇ ਜਨਰਲ ਸਕੱਤਰ ਹਰਜਿੰਦਰ ਸਿੰਘ ਧਾਮੀ ਦੀ, ਕਿ ਜਿਹੜੇ 328 ਸਰੂਪ ਜਿਹੜੇ ਗੁੰਮ ਹੋਏ ਨੇ ਜਾਂ ਜਿਹੜੇ ਨਹੀਂ ਲਾਪਤਾ ਨੇ, ਇਹਨਾਂ ਬਾਰੇ ਕਾਨੂੰਨੀ ਕਾਰਵਾਈ ਕਰਨ ਲਈ ਤੁਸੀਂ ਚਾਰਾਜੋਈ ਕਰੋ। ਤੋ ਇਹਦਾ ਮਤਲਬ ਉਦੋਂ ਆਪ ਕਾਨੂੰਨੀ ਕਾਰਵਾਈ ਕਰਾਉਣ ਨੂੰ ਫਿਰਦੇ ਸੀ, ਇਹ ਕਿਹਾ ਸੀ ਮਾਨ ਸਾਹਿਬ ਨੇ। ਤੇ ਉਹਦਾ ਜਵਾਬ ਫਿਰ ਹਰਜਿੰਦਰ ਸਿੰਘ ਧਾਮੀ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰਕੇ ਕੀਤਾ। ਤੇ ਉਹਦੇ 'ਚ ਹਰਜਿੰਦਰ ਸਿੰਘ ਧਾਮੀ ਅਸਲ ਦੇ ਵਿੱਚ ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹ ਵਾਹਵਾ ਆਪਣੇ ਨਾਲ ਬੰਦੇ, ਅੱਜ ਕੱਲ੍ਹ ਇਹ ਤਾਂ ਹੈ ਨਹੀਂ ਵੀ ਇਕੱਲੇ ਬੈਠਦੇ ਨੇ, ਉਹਨਾਂ ਨਾਲ ਰਵਿੰਦਰਪਾਲ ਸਿੰਘ ਪੱਖੋਕੇ ਸੀ, ਗੁਰਬਚਨ ਸਿੰਘ, ਗੁਰਚਰਨ ਸਿੰਘ ਗਰੇਵਾਲ ਜਨਰਲ ਸਕੱਤਰ ਵੀ ਰਹੇ ਨੇ, ਮੈਂਬਰ ਨੇ, ਕੁਲਵੰਤ ਸਿੰਘ ਮੰਨਣ ਤੇ ਇਸ ਤਰ੍ਹਾਂ ਭਾਈ ਗੁਰਬਖਸ਼ ਸਿੰਘ ਖਾਲਸਾ ਤੇ ਇਹਨਾਂ ਦੇ ਮੈਂਬਰ ਨੇ, ਅੱਜ ਕੱਲ੍ਹ ਤਾਂ ਬੁਲਾਰੇ ਵੀ ਬਣੇ ਹੋਏ ਨੇ ਗੁਰਪ੍ਰੀਤ ਸਿੰਘ ਝੱਬਰ, ਇਹ ਸਭ ਉੱਥੇ ਬੈਠੇ ਸੀ ਜਦੋਂ ਉਹਨਾਂ ਨੇ ਫਿਰ ਗੱਲ ਕੀਤੀ ਕਿ ਜਿਹੜੀ ਸਰਕਾਰ ਹੈ ਇਹ ਦਖਲ ਦੇ ਰਹੀ ਹੈ, ਜਿਹੜੀ ਲਗਾਤਾਰ ਉਹ ਗੱਲ ਕਰਦੇ ਨੇ। ਉਹ ਕਹਿੰਦੇ ਦੇਖੋ, ਜਿਹੜੇ 2020 ਦੇ ਵਿੱਚ 328 ਸਰੂਪ ਘੱਟ ਪਾਏ ਗਏ ਸੀ, ਉਹ ਮਾਮਲਾ ਅਸੀਂ ਨਜਿੱਠ ਚੁੱਕੇ ਹਾਂ। ਅਕਾਲ ਤਖਤ ਸਾਹਿਬ ਦੇ ਕੋਲ ਸੀ ਉਹ ਮਾਮਲਾ। ਉਹਦੀ ਗੱਲ ਵਾਰ-ਵਾਰ ਉਹੀ ਕਰ ਰਹੇ ਨੇ ਕਿ ਈਸ਼ਰ ਸਿੰਘ ਕਮੇਟੀ ਨੇ ਜੋ ਕਿਹਾ, ਉਹਨਾਂ ਸਭ ਤੇ ਵਿਭਾਗੀ ਕਾਰਵਾਈ ਹੋ ਚੁੱਕੀ ਹੈ। ਇਹਨੂੰ ਜਿਹੜਾ ਹੈ ਨਹੀਂ FIR lodge ਜਿਹੜੀ ਇਹਨਾਂ ਨੇ ਸਰਕਾਰ ਨੇ ਕੀਤੀ ਹੈ, ਇਹ ਸਿਆਸੀ ਲਾਭ ਲੈਣ ਲਈ ਕੀਤੀ ਹੈ। ਉਹਨਾਂ ਨੇ ਕਿਹਾ ਵੀ ਸਰਕਾਰ ਜਦੋਂ ਆਪ ਕਹਿ ਰਹੀ ਹੈ, ਉੱਚ ਅਦਾਲਤ 'ਚ ਕਿਹਾ ਵੀ ਕਮੇਟੀ ਸਮਰੱਥ ਹੈ ਆਹ ਸਾਰਾ ਕੰਮ ਕਰਨ ਤੇ, ਫਿਰ ਤੁਸੀਂ ਕਿਉਂ ਮਤਲਬ ਦਖਲ ਦੇ ਰਹੇ ਹੋ? ਜਦੋਂ ਅਸੀਂ ਕਾਰਵਾਈ ਕਰ ਸਕਦੇ ਹਾਂ, ਸਾਨੂੰ ਅਧਿਕਾਰ ਹੈ, ਤੇ ਫਿਰ FIR ਕਿਉਂ? ਇਹ ਤੁਹਾਡਾ ਇੱਕ ਸਿਆਸੀ ਮਨਸ਼ਾ ਹੈ, ਇਹ ਉਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਤੇ ਦੂਜੇ ਪਾਸੇ ਕਿਉਂਕਿ ਕਾਰਵਾਈ ਅਕਾਲ ਤਖਤ ਨੇ ਕੀਤੀ ਹੋਈ ਹੈ, ਤੁਸੀਂ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਹੇ ਹੋ ਤੇ ਸਾਰੇ ਦੋਸ਼ੀਆਂ ਤੇ ਕਾਰਵਾਈ ਹੋ ਚੁੱਕੀ ਹੈ, ਅਸੀਂ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਇਹ ਸਾਡਾ ਪ੍ਰਬੰਧਕੀ ਮਾਮਲਾ ਹੈ। ਤੇ ਬਾਕੀ ਰਹੀ ਕਹਿੰਦੇ ਜਿਹੜਾ ਤੁਸੀਂ ਜ਼ੋਰ ਦੇ ਕੇ ਕਿਹਾ ਸੀਏ ਜਿਹੜਾ ਸਤਿੰਦਰ ਸਿੰਘ ਕੋਹਲੀ ਦਾ ਮਾਮਲਾ, ਉਹ ਜੁਡੀਸ਼ੀਅਲ ਕਮਿਸ਼ਨ ਦੇ ਵਿੱਚ ਕੇਸ ਚੱਲ ਰਿਹਾ ਹੈ ਤੇ ਜਿਹੜੀ ਉਹਦੇ ਪੈਸੇ ਦੀ ਰਿਕਵਰੀ ਦਾ ਉਹ ਚੱਲ ਰਿਹਾ ਹੈ, ਇਹ ਉਹਨਾਂ ਨੇ ਕਿਹਾ। ਤੇ ਇਸ ਕਰਕੇ ਤੁਸੀਂ ਜਿਹੜਾ ਹੈ ਸਾਡੇ ਤੇ ਗਲਤ ਲਾਂਛਨ ਲਾ ਰਹੇ ਹੋ। ਇਹ ਉਹਨਾਂ ਨੇ ਗੱਲ ਕੀਤੀ। ਹੁਣ ਇਹਦਾ ਜੇ ਆਪਾਂ ਐਨਾਲਿਸਿਸ ਕਰੀਏ, ਕਿਤੇ ਵੀ ਉਹਨਾਂ ਨੇ ਇਹ ਜ਼ਿਕਰ ਨਹੀਂ ਕੀਤਾ ਕਿ 328 ਸਰੂਪ ਹੈ ਕਿੱਥੇ। ਜਿਹੜਾ ਮਸਲਾ ਤਾਂ ਉੱਥੇ ਹੀ ਖੜਾ ਹੈ ਨਾ। ਤੁਸੀਂ ਇਹ ਕਹੀ ਜਾਂਦੇ ਹੋ ਵੀ ਅਸੀਂ ਵਿਭਾਗੀ ਕਾਰਵਾਈ ਕਰ ਲਈ, ਉਹ ਤਾਂ ਕੋਈ ਮੁੱਕਰਦਾ ਹੀ ਨਹੀਂ ਹੈ। ਤੁਸੀਂ ਜਿਹੜਾ ਕਹਿ ਰਹੇ ਹੋ ਇਹ ਆਲਰੇਡੀ ਪਬਲਿਕ ਡੋਮੇਨ ਚ ਹੈ ਜੀ ਧਾਮੀ ਸਾਹਿਬ, ਇਹਦੇ ਚ ਕੋਈ ਕਹਿਣ ਦੀ ਲੋੜ ਵੀ ਨਹੀਂ ਸੀ। ਚਲੋ ਤੁਸੀਂ ਕਹਿਤਾ, ਜਵਾਬ ਦੇਣਾ ਸੀ ਦੇਤਾ। ਨਵੀਂ ਗੱਲ ਕੀ ਕੀਤੀ ਹੈ ਤੁਸੀਂ ਇਹ ਦੱਸਿਆ? ਬਲਕਿ ਨਵੀਂ ਤਾਂ ਗੱਲ ਇਹ ਸੀ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪਿਛਲੀ ਆਪਦੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਤੋਂ ਬਾਅਦ ਤੁਹਾਡੇ ਨੂੰ ਆਦੇਸ਼ ਦਿੱਤਾ ਸੀ ਕਿ ਤੁਸੀਂ ਜਿਹੜਾ ਹੈ ਉਹ ਆਪਦੇ ਪ੍ਰਚਾਰਕਾਂ ਨੂੰ ਲਾਓ, ਜਿਹੜੀ ਸੰਗਤ ਦੇ ਸ਼ੰਕੇ ਦੂਰ ਕਰੋ ਕਿ ਸਰੂਪ ਗਏ ਕਿੱਥੇ। ਮਸਲਾ ਤਾਂ ਉੱਥੇ ਹੀ ਖੜਾ ਹੈ। ਅਸਲ ਰੌਲਾ ਇਹ ਨਹੀਂ ਹੈ ਜੇ ਸਰੂਪ ਗਲਤ ਆ, ਪਿਆਰੇ ਦਰਸ਼ਕੋ, ਜੇ ਹੋਈ ਹੋਏਗੀ ਜੋ ਲੱਗਦਾ। ਕੱਲ੍ਹ ਵੀ ਮੈਨੂੰ ਕਿਸੇ ਨੇ ਫੋਨ ਕਰਕੇ ਪੁੱਛਿਆ ਵੀ ਕੀ ਲੱਗਦਾ ਕੀ ਹੈ, ਮੈਂ ਕਿਹਾ ਲੱਗਣਾ ਕੀ ਹੈ, ਜੇ ਕੋਈ ਬੰਦਾ ਪੰਜ ਸਰੂਪ ਲੈਣ ਆਇਆ ਤੇ ਉਹਨਾਂ ਨੇ ਪੰਜ ਦਾ ਰਿਕਾਰਡ 'ਚ ਰੱਖ ਲਏ, ਪੰਜ ਉਹਨਾਂ ਨੇ ਦੇ ਤੇ ਵੈਸੇ ਹੀ ਉਹਦੇ 'ਚ ਹੇਰਾਫੇਰੀ ਪੈਸੇ ਦੀ ਵੀ ਹੋਵੇਗੀ, ਉਹਦੇ 'ਚ ਜਿਹੜੀਆਂ ਪਰਚੀਆਂ, ਕੋਈ ਰੂਪ ਸਿੰਘ ਦੀ ਪਰਚੀ, ਕੋਈ ਕਿਸੇ ਦੀ ਪਰਚੀ, ਉਹ ਵੀ ਮਸਲਾ ਹੋ ਸਕਦਾ। ਲੇਕਿਨ ਉਹਦਾ ਰਿਕਾਰਡ ਨਹੀਂ ਰੱਖਿਆ ਤੇ ਰਿਕਾਰਡ ਇਹਨਾਂ ਕੋਲ ਹੈ ਨਹੀਂ ਹੁਣ। ਤੇ ਜੇ ਰਿਕਾਰਡ ਨਹੀਂ ਹੈ, ਜਦੋਂ ਜਾਂਚ ਹੋਊਗੀ ਤੇ ਕੌਣ ਕੌਣ ਫਸੂਗਾ? ਉਹ ਜਿਹੜੇ ਬੰਦਿਆਂ ਤੇ 16 ਬੰਦੇ ਨੇ ਨਾ, ਉਹ ਦੱਸਣਗੇ ਜੀ ਅਸੀਂ ਤਾਂ ਦਿੱਤਾ, ਗਏ ਕਿੱਥੇ, ਫਿਰ ਇਹ ਫਸਦੇ ਨੇ। ਉਧਰੋਂ 27 ਦੀ ਚੋਣ ਆ ਰਹੀ ਹੈ ਔਰ ਇਸ ਗੱਲ ਦਾ ਪਤਾ ਹੈ ਜਿਹੜਾ ਹੈ ਮਾਨ ਸਾਹਿਬ ਨੂੰ ਜਾਂ ਬਾਕੀ ਵਿਰੋਧੀ ਧਿਰਾਂ ਨੂੰ ਕਿ ਜੇ ਅਕਾਲੀ ਥੋੜਾ ਉੱਠ ਰਹੇ ਨੇ, ਉਹਨਾਂ ਨੂੰ ਜਿਵੇਂ ਪਹਿਲਾਂ ਬੇਅਦਬੀ ਦੇ ਮਾਮਲੇ 'ਚ ਇੱਕ ਵਰਤਾਂਤ ਸਿਰਜਿਆ ਸੀ ਤੇ ਜਵਾਬ ਉਦੋਂ ਵੀ ਉਹਨਾਂ ਕੋਲ ਕੋਈ ਨਹੀਂ ਸੀ, ਤੇ ਇੱਥੇ ਵੀ ਜਵਾਬ ਕੋਈ ਨਹੀਂ ਅਕਾਲੀ ਕੋਲ। ਤੋ ਇਸ ਕਰਕੇ ਉਹਨਾਂ ਨੇ ਜਵਾਬ ਹੈ ਵੀ ਨਹੀਂ ਇਹਨਾਂ ਕੋਲ, ਕੋਈ ਮਸਲਾ ਨਹੀਂ। ਜੇ ਨਹੀਂ ਬੇਅਦਬੀ ਹੋਈ, ਵੈਸੇ ਤਾਂ ਬੇਅਦਬੀ ਇਹ ਵੀ ਹੁੰਦੀ ਹੈ ਕਿ ਜਦੋਂ ਤੁਸੀਂ ਜਿਹੜਾ ਇੱਕ ਜਦੋਂ ਨਾ ਇਹ ਫੈਸਲਾ ਹੋ ਗਿਆ ਸੀ, ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਐਕਟ ਪਾਸ ਹੋਇਆ, ਉਹਦੇ ਨਾਲ ਇੱਕ ਮਰਿਆਦਾ ਵੀ ਬਣਾਤੀ ਸੀ ਵੀ ਜਦੋਂ ਕੋਈ ਲੈਣ ਜਾਊਗਾ ਕਿ ਕਿਵੇਂ ਜਾਣਾ ਹੈ, ਕਿਹੜੇ ਕਿਹੜੇ ਬੰਦੇ ਜਾਣਗੇ, ਕਿਵੇਂ ਉਹਨਾਂ ਦੀ ਪਹਿਲਾਂ ਦੇਖਣਾ ਵੀ ਕਿੱਥੇ ਉਹਨਾਂ ਕੋਲ ਵੱਖਰਾ ਕਮਰਾ ਹੈ ਜਿੱਥੇ ਜਾਣਾ, ਸਾਰਾ ਕੁਝ ਦੇਖ ਕੇ ਫਿਰ ਭੇਜਣੇ ਨੇ ਸਰੂਪ। ਲੇਕਿਨ ਜਿਹੜੇ ਪੰਜ ਸਰੂਪ ਮੰਨ ਲਓ ਜਾਂ ਦੋ ਸਰੂਪ ਕੋਈ ਲੈ ਕੇ ਜਾ ਰਿਹਾ ਤੇ ਬਾਕੀ ਜਿਹੜੇ ਬਿਨਾਂ ਮਰਿਆਦਾ ਤੋਂ ਗਏ ਨੇ ਉਹ ਬੇਅਦਬੀ ਹੋਈ ਨਾ। ਜਿਹੜੇ ਕਹਿੰਦੇ ਨੇ ਬੇਅਦਬੀ ਨਹੀਂ ਹੈ, ਬੇਅਦਬੀ ਹੁਣ ਕੀ ਹੁੰਦੀ ਹੈ? ਬਿਨਾਂ ਮਰਿਆਦਾ ਤੋਂ ਜਾਣਾ, ਕੀ ਪਤਾ ਕਿੱਥੇ ਗਏ ਨੇ। ਤੋਂ ਲੋਕ ਤਾਂ ਇੱਥੋਂ ਤੱਕ ਕਹੀ ਜਾਂਦੇ ਨੇ ਕਿ ਇਹ ਵੀ ਨਹੀਂ ਪਤਾ ਕੋਈ ਟੈਚੀ ਪਾ ਕੇ ਕੈਨੇਡਾ ਲੈ ਗਿਆ ਹੋਵੇ, ਕਿਉਂਕਿ ਉਹ ਖਰਚਾ ਬੜਾ ਹੁੰਦਾ ਸੀ। ਤੋਂ ਇਹ ਕੁਛ ਵੀ ਨਹੀਂ ਪਤਾ।
ਜਿਹਦੇ ਬਾਰੇ ਧਾਮੀ ਸਾਹਿਬ ਕੋਲ ਕੋਈ ਜਵਾਬ ਨਹੀਂ, ਕਿਸੇ ਕੋਲ ਕੋਈ ਜਵਾਬ ਨਹੀਂ। ਤੇ ਇਹ ਠੀਕ ਹੈ ਉਹ ਨਹੀਂ ਬਚਾ ਰਹੇ ਹੋਣਗੇ, ਲੇਕਿਨ ਜੇ ਬਚਾ ਵੀ ਨਹੀਂ ਰਹੇ ਕਿਸੇ ਨੂੰ, ਲੇਕਿਨ ਆਪਦੇ ਆਪ ਨੂੰ ਤਾਂ ਬਚਾ ਰਹੇ ਨੇ, ਆਪਦੇ ਬੰਦਿਆਂ ਨੂੰ ਬਚਾ ਰਹੇ ਨੇ। ਸਤਿੰਦਰ ਸਿੰਘ ਕੋਹਲੀ ਸੀਏ ਨੇ ਆਡਿਟ ਕਿਉਂ ਨਹੀਂ ਕੀਤਾ, ਕਿਉਂ ਨਹੀਂ ਦੱਸਿਆ? ਇੰਨਾ ਪੁਰਾਣਾ ਕੇਸ ਬਾਅਦ ਚ ਕਿਉਂ ਅੱਗੇ ਆਉਂਦਾ? ਸਰਕਾਰੀ ਆਡਿਟ ਵਾਲੇ ਕਿਉਂ ਦੱਸਦੇ ਨੇ? ਬਹੁਤ ਸਾਰੇ ਸਵਾਲ ਨੇ ਕਿ ਜਾਂਚ ਕਿੱਥੇ ਤੱਕ ਜਾ ਸਕਦੀ ਹੈ, ਖਾਸ ਤੌਰ ਤੇ ਸਿਆਸੀ ਨੁਕਸਾਨ ਜਿਹੜਾ ਅਕਾਲੀ ਦਲ ਨੂੰ ਹੋਣਾ ਹੈ, ਕਿਉਂਕਿ ਇਹਦੇ ਵਿੱਚ ਅਕਾਲੀ ਦਲ, ਇਹਦੇ ਵਿੱਚ ਅਕਾਲ ਤਖਤ, ਇਹਦੇ ਵਿੱਚ ਸ਼੍ਰੋਮਣੀ ਕਮੇਟੀ, ਤਿੰਨੇ ਜਿਹੜੇ ਨੇ ਹੋਣਗੇ। ਹੁਣ ਦੂਜੇ ਪਾਸੇ ਜਿਹੜੇ ਮੁਲਾਜ਼ਮ ਨੇ, ਜਿਨ੍ਹਾਂ ਤੇ ਕੇਸ ਹੋਏ ਨੇ, ਜਿਨ੍ਹਾਂ ਨੂੰ ਗ੍ਰਿਫਤਾਰੀ ਦਾ ਡਰ ਹੈ, ਉਹ ਫਿਰ ਇੱਕ ਹਾਈ ਕੋਰਟ 'ਚ ਗਏ ਦੋ ਬੰਦੇ। ਇੱਕ ਤਾਂ ਗਿਆ ਜਿਹੜਾ ਪ੍ਰਕਾਸ਼ਨ ਵਿਭਾਗ ਦਾ ਇੰਚਾਰਜ ਸੀ ਪਰਮਦੀਪ ਸਿੰਘ, ਦੂਜਾ ਦਲਵੀਰ ਸਿੰਘ ਜਿਹੜਾ ਅਸਿਸਟੈਂਟ ਸੀ। ਇਹ ਦੋਨੇ ਜਦੋਂ ਹਾਈ ਕੋਰਟ 'ਚ ਗਏ ਤੇ ਉਹ ਕਹਿੰਦੇ ਵੀ ਸਾਡਾ ਕੀ ਕਸੂਰ ਹੈ, ਸਾਨੂੰ ਤਾਂ ਐਵੇਂ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਤੇ ਹਾਈ ਕੋਰਟ ਨੇ ਗੱਲ ਸੁਣ ਲਈ ਉਹਨਾਂ ਦੀ। ਉਹ ਗਏ ਨੇ ਅਗਾਊਂ ਜ਼ਮਾਨਤ ਲਈ, ਉਹਨਾਂ ਨੇ ਪੰਜਾਬ ਸਰਕਾਰ ਤੋਂ ਵੀ ਜਵਾਬ ਮੰਗ ਲਿਆ, ਸਟੇਟਸ ਰਿਪੋਰਟ ਮੰਗ ਲਈ। ਦੱਸੋ ਜੀ ਕਹਾਣੀ ਕਿੱਥੇ ਹੈ? ਸੋ ਫਿਰ ਉਹੀ ਗੱਲ ਕਿ ਮਾਮਲਾ ਕਾਫੀ ਜਿਹੜਾ ਹੈ ਉਲਝ ਚੁੱਕਿਆ ਹੈ। ਇਹ ਗੱਲ ਆਪਾਂ ਨੂੰ ਦੇਖਣੀ ਪਏਗੀ। ਨਹੀਂ ਸਹੀ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹਨੂੰ ਡਿਫੈਂਡ ਕਰਦੇ ਨੇ ਹਰਜਿੰਦਰ ਸਿੰਘ ਧਾਮੀ ਸਾਹਿਬ। ਧਾਮੀ ਸਾਹਿਬ ਵੈਸੇ ਕਦੇ ਵੀ ਜਵਾਬ, ਹੁਣ ਚਲੋ ਆਪਾਂ ਮੰਨ ਲਈਏ ਕਿ ਕਹਿੰਦੇ ਨੇ ਅਕਾਲ ਤਖਤ ਤੇ ਜਿਹੜਾ ਹੈ ਜੀ ਉਹਨਾਂ ਨੂੰ ਚੈਲੰਜ ਕਰਨ ਦੀ ਗੱਲ ਹੈ ਇਹ, ਲੇਕਿਨ ਤੁਹਾਨੂੰ ਜਵਾਬ ਹੈ ਤੁਹਾਡੇ ਕੋਲ? ਅਕਾਲ ਤਖਤ ਸਾਹਿਬ ਨੇ ਤਾਂ ਇਹ ਵੀ ਕਿਹਾ ਸੀ ਕਿ ਆਪਣਾ ਇੱਕ ਚੈਨਲ ਵੱਖਰਾ ਚਲਾਓ ਸ਼੍ਰੋਮਣੀ ਕਮੇਟੀ ਦਾ, ਤੇ ਤੁਸੀਂ ਕਿਹਾ ਸੀ ਆਪਾਂ ਕਮੇਟੀ ਬਣਾਤੀ, ਕਿੰਨੇ ਸਾਲ ਹੋ ਗਏ, ਕੀ ਕੋਈ ਜਵਾਬ ਹੈ ਤੁਹਾਡੇ? ਬਹੁਤ ਸਾਰੇ ਸਵਾਲ ਐਸੇ ਨੇ ਜਿਨ੍ਹਾਂ ਦਾ ਧਾਮੀ ਸਾਹਿਬ ਕੋਲ ਕੋਈ ਜਵਾਬ ਨਹੀਂ ਹੈ। ਤੇ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਏ ਸੀ ਵੀ ਆ ਜਾਓ ਤੁਸੀਂ ਅਸਤੀਫਾ ਲਓ ਵਾਪਸ, ਤੁਸੀਂ ਨਹੀਂ ਗਏ। ਜਦੋਂ ਸੁਖਬੀਰ ਸਿੰਘ ਬਾਦਲ ਚਲਾ ਗਿਆ ਉਹਦੀ ਆ ਗਏ। ਕੀ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਵੱਡਾ ਹੈ? ਜਾਂ ਤੁਸੀਂ ਅਕਾਲ ਤਖਤ ਸਾਹਿਬ ਦਾ ਕਿਹੜਾ ਹੁਕਮ ਮੰਨਿਆ? ਤੁਹਾਨੂੰ ਤਾਂ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਜਿਹੜੀ ਹੈ ਭਰਤੀ ਕਰੋ ਨਵੇਂ ਮੈਂਬਰਾਂ ਦੀ ਤੇ ਨਵੀਂ ਲੀਡਰਸ਼ਿਪ ਨੂੰ ਲੈ ਕੇ ਆਓ, ਤੁਸੀਂ ਅਸਤੀਫਾ ਦੇ ਕੇ ਬੈਠ ਗਏ। ਬਹੁਤ ਸਾਰੇ ਸਵਾਲ ਨੇ ਧਾਮੀ ਸਾਹਿਬ ਜਿਨ੍ਹਾਂ ਦੇ ਜਵਾਬ ਸੰਗਤ ਨੂੰ ਪਤਾ ਹੈ ਤੇ ਸੰਗਤ ਮੰਗ ਵੀ ਰਹੀ ਹੈ। ਖੈਰ, ਹੁਣ ਦੂਜਾ ਅਕਾਲੀ ਦਲ ਜਿਨ੍ਹਾਂ ਨੇ ਭਰਤੀ ਕਰ ਲਈ ਸੀ, ਜਿਨ੍ਹਾਂ ਨੇ ਜਿਹੜਾ ਹੈ ਇਹ ਨਵਾਂ ਅਕਾਲੀ ਦਲ, ਅਕਾਲੀ ਦਲ ਪੁਨਰ ਸੁਰਜੀਤ ਬਣਾ ਲਿਆ। ਹੁਣ ਅਕਾਲੀ ਦਲ ਪੁਨਰ ਸੁਰਜੀਤ ਨੇ ਕਰਨਾ ਕੀ ਹੈ, ਉਹਦਾ ਕੋਲ ਏਜੰਡਾ ਕੀ ਹੈ, ਉਹ ਕਰੂ ਕੀ ਆ ਕੇ? ਅੱਗੇ ਇੰਨੇ ਅਕਾਲੀ ਦਲ ਨੇ, ਉਹਦੇ ਲਈ ਫਿਰ ਇੱਕ ਏਜੰਡੇ ਦੀ ਲੋੜ ਹੈ, ਇੱਕ ਵਿਜ਼ਨ ਦੀ ਲੋੜ ਹੈ, ਇੱਕ ਡਾਕੂਮੈਂਟ ਜਿਹੜਾ ਦ੍ਰਿਸ਼ਟੀ ਪੱਤਰ ਦੀ ਲੋੜ ਹੈ ਕਿ ਅਸੀਂ ਇਸ ਕਰਕੇ ਨਵੇਂ ਆਏ ਹਾਂ, ਜਿਹਨੂੰ ਅਸੀਂ ਵਿਜ਼ਨ ਡਾਕੂਮੈਂਟ ਕਹਿ ਸਕਦੇ ਹਾਂ। ਤੇ ਉਹ ਜਿਹੜਾ ਡਾਕੂਮੈਂਟ ਆ ਉਹ ਤਿਆਰ ਕਰਨ ਦੀ ਜ਼ਿੰਮੇਵਾਰੀ ਲਈ ਸੀ, ਜਿਹੜੀ ਜ਼ਿੰਮੇਵਾਰੀ ਜਿਵੇਂ ਕਿਸੇ ਸਮੇਂ ਬਾਦਲ ਨੇ ਲਾਈ ਸੀ, ਸੁਖਬੀਰ ਨੇ, ਇਕਬਾਲ ਸਿੰਘ ਝੁੰਦਾ ਦੀ, ਫਿਰ ਝੁੰਦਾ ਕਮੇਟੀ ਬਣੀ ਸੀ। ਬੜੀ ਮਿਹਨਤ ਨਾਲ ਰਿਸਰਚ ਕਰਕੇ ਝੁੰਦਾ ਕਮੇਟੀ ਨੇ ਸੱਚ ਦੱਸਿਆ ਸੀ, ਉਹੀ ਕੁਛ ਨਿਕਲਿਆ ਜੋ ਝੁੰਦਾ ਨੇ ਕਿਹਾ ਸੀ ਨਾ, ਉਹੀ ਸੱਚ ਨਿਕਲਿਆ ਨਾ। ਲੀਡਰਸ਼ਿਪ ਦੀ ਤਬਦੀਲੀ ਦੀ ਮੰਗ ਕੀਤੀ, ਦੱਸਤਾ ਸੀ ਉਹਨੇ। ਇਹ ਵੱਖਰੀ ਗੱਲ ਹੈ ਕਿ ਤੁਸੀਂ ਕਬੂਤਰ ਵਾਂਗੂ ਅੱਖਾਂ ਮੀਚ ਗਏ ਸੀ ਬਾਦਲ ਸਾਹਿਬ। ਖੈਰ, ਤੇ ਉਹ ਹੁਣ ਡਾਕੂਮੈਂਟ ਜਿਹੜਾ ਵਿਜ਼ਨ ਆ, ਝੁੰਦਾ ਸਾਹਿਬ ਕਹਿੰਦੇ ਤਿਆਰ ਹੋ ਗਿਆ ਤੇ ਉਹਨਾਂ ਨੇ ਬਾਰੇ ਮਿਹਨਤ ਕੀਤੀ ਹੈ। ਇੱਧਰ ਉੱਧਰੋਂ ਕੁਛ ਮੈਨੂੰ ਪਤਾ ਲੱਗਿਆ, ਵਿਦਵਾਨਾਂ ਨਾਲ ਵੀ ਗੱਲ ਉਹਨਾਂ ਨੇ ਕੀਤੀ ਆਪਣੇ ਇਸ ਦ੍ਰਿਸ਼ਟੀ ਪੱਤਰ ਦੇ ਸਾਰੇ ਪੱਖ ਤੋਂ, ਧਾਰਮਿਕ, ਸਮਾਜਿਕ, ਸਿਆਸੀ ਕੀ ਵਿਜ਼ਨ ਹੋਏਗਾ ਇਸ ਅਕਾਲੀ ਦਲ ਦਾ। ਜਦੋਂ ਉਹ ਜਨਤਕ ਹੁੰਦਾ ਤਾਂ ਮੇਰਾ ਖਿਆਲ ਹੈ ਬਾਕੀ ਪਾਰਟੀਆਂ ਨੂੰ ਵੀ ਉਹਦਾ ਫਾਇਦਾ ਹੋ ਸਕਦਾ ਜਾਂ ਹੋਣਾ ਚਾਹੀਦਾ ਹੈ। ਤੇ ਬਾਕੀ ਕਹਿੰਦੇ ਜੀ ਜਿਹੜੇ ਸੰਗਰੂਰ ਕੱਲ੍ਹ ਪੱਤਰਕਾਰਾਂ ਨਾਲ ਗੱਲ ਕਰ ਰਹੇ ਸੀ, ਕਹਿੰਦੇ ਆ ਜਿਹੜੇ ਮਤਭੇਦ ਵਾਲੀ ਕੋਈ ਐਸੀ ਗੱਲ ਨਹੀਂ ਸਾਡੇ 'ਚ, ਤੇ ਇਹ ਤਾਂ ਜਿਹੜਾ ਸੋਸ਼ਲ ਮੀਡੀਆ ਸੁਖਬੀਰ ਸਿੰਘ ਬਾਦਲ ਦਾ ਹੈ, ਉਹ ਇਹ ਮਤਭੇਦ ਮੀਡੀਆ 'ਚ ਹੀ ਪੈਦਾ ਕਰ ਰਿਹਾ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਗੋਬਿੰਦ ਸਿੰਘ ਲੌਂਗੋਵਾਲ ਸਾਬਕਾ ਪ੍ਰਧਾਨ, ਉਹ ਵੀ ਨਾਲ ਬੈਠੇ ਸੀ, ਉਹ ਕਹਿੰਦੇ ਜੀ 14 ਸਾਲ ਹੋ ਗਏ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਬਾਰੇ ਇੱਕ ਮਤਾ ਨਹੀਂ ਪਾਇਆ ਇਹਨਾਂ ਨੇ, ਕਿਉਂਕਿ ਇਹ ਕਾਬਜ਼ ਨੇ, ਇਹਨਾਂ ਨੂੰ ਫਾਇਦਾ ਇਸ ਗੱਲ ਦਾ, ਇਹ ਕਿਉਂ ਪਾਉਣਗੇ? ਇਸ ਤਰ੍ਹਾਂ ਦੀ ਵੀ ਗੱਲ ਉੱਥੇ ਜਿਹੜੀ ਹੈ ਹੋਈ।